ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਭਗਤ ਕਬੀਰ ਦੀ ਲੜੀ ਚੱਲ ਰਹੀ ਹੈ ਭਾਈ। ਜਿੰਨੀ ਕੁ ਆਪਾਂ ਨੂੰ ਮੱਤ ਬਖਸ਼ੀ ਹੈ, ਆਪਾਂ ਇਹਨੂੰ ਵਿਚਾਰਨਾ ਵਾ ਔਰ ਆਪਾਂ ਵੀ ਇਹ ਰਾਹ 'ਤੇ ਚੱਲਣਾ। ਇੱਥੇ ਭਗਤ ਜੀ ਕੀ ਸਮਝਾਉਂਦੇ ਨੇ? ਕਿਸੇ ਮੁਸਲਮਾਨ ਆਗੂ, ਧਾਰਮਿਕ ਆਗੂ ਨੂੰ ਸਮਝਾ ਰਹੇ ਨੇ। ਰੋਜ਼ਾ ਧਰੇ ਮਨਾਵੇ ਅੱਲੋ, ਸੁਆਦਤ ਜੀ ਸੰਘਾਰੈ, ਆਪਾ ਦੇਖ ਅਵਰ ਨਹੀਂ ਦੇਖੇ, ਕਾਹੇ ਕੋ ਝੱਖ ਮਾਰੇ। ਕਹਿੰਦੇ ਆਪਦੇ ਸਵਾਦ ਖਾਤਰ ਜੀਆਂ ਦਾ ਵਧ ਕਰਦਾ ਹੈ, ਉਹਨੂੰ ਹਲਾਲ ਕਰਦਾ ਹੈ, ਕਹਿਣਾ ਹੈ ਸਾਡੇ ਧਰਮ 'ਚ। ਨਹੀਂ ਭਾਈ, ਧਰਮ ਕੋਈ ਐਸਾ ਥੋੜ੍ਹੀ ਹੁੰਦਾ ਹੈ ਜਿਹੜਾ ਜੀਵਾਂ 'ਤੇ ਜ਼ੁਲਮ ਕਰਨਾ ਹੈ। ਅਸੀਂ ਵੀ ਬਲੀ ਦੇਈ ਜਾਂਦੇ ਹਾਂ, ਅਸੀਂ ਵੀ ਉਹੀ ਕੰਮ ਕਰਦੇ ਹਾਂ, ਸਾਰੇ ਉਹੀ ਕੰਮ ਕਰਦੇ ਹਾਂ। ਕਹਿੰਦੇ ਰੋਜ਼ਾ ਵੀ ਧਰਦਾ ਹੈ, ਲੋਕਾਂ ਨੂੰ ਖਾਣਾ ਵੀ ਖਿਲਾਉਂਦਾ ਵਾਂ, ਆਪ ਭੁੱਖਾ ਰਹਿੰਦਾ, ਪਰ ਜੀਆਂ ਦਾ ਸੰਘਾਰ ਕਰਦਾ ਹੈ ਸਵਾਰਥ ਖਾਤਰ, ਸੁਆਦਤ ਜੀ ਸੰਘਾਰੇ। ਆਪਾ ਦੇਖ, ਤੈਨੂੰ ਆਪਾ ਹੀ ਦੀਂਹਦਾ, ਦੂਜਿਆਂ ਨੂੰ ਕੀੜੇ ਮਕੌੜੇ ਸਮਝਦਾ ਤੂੰ। ਇਹ ਝੱਖ ਮਾਰਨੀ ਹੈ। ਕਹਿੰਦੇ ਕਾਜੀ ਸਾਹਿਬ ਇੱਕ ਤੋਹੀ ਮੈਂ ਤੇਰਾ, ਸੋਚ ਵਿਚਾਰ ਨਾ ਦੇਖੇ। ਤੇਰਾ ਸਾਹਿਬ ਤੇਰੇ ਅੰਦਰ ਹੈ, ਦੂਏ ਦਾ ਦੂਏ ਅੰਦਰ ਹੈ, ਇਹਨੂੰ ਵਿਚਾਰ ਕੇ ਤਾਂ ਦੇਖ। ਇਸਲਾਮ ਦਾ ਜਿਹੜਾ ਰਾਜ ਸੀਗਾ, ਉਹ ਆਪਦੀ ਮਨਮਰਜ਼ੀ ਕਰਦੇ ਸੀਗੇ, ਜਬਰਨ ਲੋਕਾਂ ਨੂੰ ਇਸਲਾਮ 'ਚ ਲੈਂਦੇ ਸੀਗੇ। ਅਤੇ ਉੱਥੇ ਭਗਤ ਜੀ ਨੇ ਸਮਝਾਇਆ, ਉਸ ਟਾਈਮ ਗੁਰੂ ਭਗਤ ਸਾਹਿਬਾਨਾਂ ਨੇ ਵੀ ਸਮਝਾਇਆ। ਮੱਕੇ ਗਏ ਗੁਰੂ ਸਾਹਿਬ, ਉਹਨਾਂ ਨੇ ਨਮਾਜ਼ਾਂ ਸਮਝਾਈਆਂ, ਪੰਜੇ ਨਮਾਜ਼ਾਂ ਬਾਰੇ ਸਮਝਾਇਆ। ਜਿਵੇਂ ਅਸੀਂ ਪੰਜ ਬਾਣੀਆਂ ਪੜ੍ਹਦੇ ਹਾਂ, ਸਮਝ ਸਾਨੂੰ ਕੋਈ ਨਹੀਂ ਪੜ੍ਹਦੇ, ਅਸੀਂ ਵੀ ਉਹੀ ਚੀਜ਼ ਹੀ ਹਾਂ। ਪਹਿਲਾ ਸੱਚ, ਪਹਿਲੀ ਨਮਾਜ਼ ਸਮਝਾਈ ਸੀ। ਨਮਾਜ਼ ਦਾ ਮਤਲਬ ਹੁੰਦਾ ਹੈ ਬਖਸ਼ਿਸ਼। ਤੇਰੇ ਤਾਂ ਬਖਸ਼ ਹੋਊ ਕਾਜੀ, ਤੂੰ ਸੱਚ ਨੂੰ ਜਾਣ ਲੈ, ਅੱਲਾ ਨੂੰ ਜਾਣ ਲੈ, ਅੱਲਾ ਹੈ ਕੀ ਆ। ਜਦੋਂ ਅੱਲਾ ਨੂੰ ਜਾਣ ਲਏਗਾ, ਤੈਨੂੰ ਅੱਲਾ ਦਾ ਗਿਆਨ ਹੋਊ, ਫਿਰ ਤੈਨੂੰ ਭਰੋਸਾ ਬਣੂਗਾ। ਜਿਹੜੀ ਮਨ 'ਚ ਇੱਛਾ ਉੱਠਦੀਆਂ ਨੇ, ਉਹਨੂੰ ਹਲਾਲ ਕਰਨਾ। ਦੂਜੀ ਨਮਾਜ਼ ਤੇਰੀ ਹਲਾਲ, ਮਨ ਦੀ ਇੱਛਾ ਨੂੰ ਹਲਾਲ ਕਰਨਾ, ਤੂੰ ਜੀਵ ਨੂੰ ਹਲਾਲ ਕਰਨ ਲੱਗ ਗਿਆ। ਨਹੀਂ ਭਾਈ, ਇਹ ਗਲਤੀ ਕਰਨੀ। ਆਪਾਂ ਵੀ ਉਹੀ ਗਲਤੀਆਂ ਕਰੀ ਜਾਂਦੇ ਹਾਂ, ਆਪਾਂ ਵੀ ਬਾਣੀ ਨੂੰ ਵਿਚਾਰਦੇ ਨਹੀਂ ਹੈਗੇ। ਇਹ ਨਮਾਜ਼ਾਂ ਸਮਝਾਈਆਂ ਸੀ, ਉੱਥੇ ਜਾ ਕੇ ਕਹਾਣੀਆਂ ਨਾਲ ਜੋੜਤੀਆਂ। ਕਾਜੀ ਸਾਹਿਬ ਇੱਕ ਤੋਹੀ ਮੈਂ ਤੇਰਾ, ਸੋਚ ਵਿਚਾਰ ਨਾ ਦੇਖੇ, ਖਬਰ ਨਾ ਕਰੇ ਦੀਨ ਕੇ ਬਉਰੇ, ਤਾਂ ਤੇ ਜਨਮ ਲੇਖੇ। ਤੈਨੂੰ ਖਬਰ ਹੋਈ ਹੀ ਨਹੀਂ। ਦੀਨ ਤਾਂ ਸਿਆਣਾ ਬਣਾਉਂਦਾ, ਸੱਚ ਦਾ ਗਿਆਨ ਤਾਂ ਸਾਨੂੰ ਸੂਝਵਾਨ ਬਣਾ ਦਿੰਦਾ। ਤੂੰ ਬੌਰਾ ਕਮਲਾ ਹੋ ਗਿਆ, ਕੀ ਕਰੀ ਜਾਂਦਾ? ਤੇਰਾ ਜਨਮ ਐਵੇਂ ਜਾ ਰਿਹਾ। ਰਹਾਉ। ਸਾਚ ਕਤੇਬ ਬਖਾਨੇ ਅੱਲੋ ਨਾਰ ਪੁਰਖ ਨਹੀਂ ਕੋਈ। ਕੁਰਾਨ ਦੇ ਵਿੱਚ ਲਿਖਿਆ ਹੈ, ਜੋਤ ਬਾਰੇ ਲਿਖਿਆ ਹੈ। ਉਹ ਤਾਂ ਕਹਿੰਦੇ ਜੋਤ ਦੇ ਵਿੱਚ ਨਾਰ ਪੁਰਖ ਹੁੰਦੀ ਹੀ ਨਹੀਂ, ਸਰੀਰ ਕਰਕੇ ਲਿੰਗ ਭੇਦ ਹੁੰਦਾ ਹੈ। ਜੋਤ ਦੇ ਵਿੱਚ ਗਿਆਨ ਘੱਟ ਵੱਧ ਤਾਂ ਹੋ ਸਕਦਾ ਹੈ, ਪਰ ਨਾਰ ਪੁਰਖ ਨਹੀਂ ਹੁੰਦੇ। ਪੜ੍ਹੇ ਗੁਣੇ ਨਹੀਂ ਕਛ, ਬਉਰੇ। ਪੜ੍ਹੇ ਗੁਨੇ ਨਹੀਂ ਕਛ ਘਟ ਭੀਤਰ ਹਿਰਦੇ ਲਿਓ ਵਿਚਾਰੀ। ਨਹੀਂ, ਪੜ੍ਹੇ ਗੁਨੇ ਨਹੀਂ ਕਛ ਬਉਰੇ ਜੋ ਦਿਲ ਮੈਂ ਖਬਰ ਨਾ ਹੋਈ, ਤੈਨੂੰ ਪਤਾ ਹੀ ਨਹੀਂ ਲੱਗਿਆ। ਪੜ੍ਹਦਾ ਗੁਣਦਾ ਵੀ ਹੈ, ਵਿਚਾਰਦਾ ਵੀ ਹੈ, ਤੈਨੂੰ ਸਮਝ ਆਈ ਨਹੀਂ। ਖਬਰ ਤੋਂ ਭਾਵ ਤੈਨੂੰ ਪਤਾ ਹੀ ਨਹੀਂ ਲੱਗਿਆ। ਅੱਲੋ ਗੈਬ ਸਗਲ ਘਟ ਭੀਤਰ ਹਿਰਦੇ ਲਿਓ ਵਿਚਾਰੀ। ਅੱਲੋ ਤਾਂ ਗੈਬ ਹੈ, ਗੁਪਤ ਹੈ, ਸਾਡੀ ਪਕੜ ਤੋਂ ਪਰੇ ਹੈ, ਸਾਡੀ ਮਨ ਬੁੱਧੀ ਦਾ ਵਿਸ਼ਾ ਹੀ ਨਹੀਂ, ਉਹ ਗੈਬ ਸ਼ਕਤੀ ਹੈ, ਉਹ ਪਰ ਹੈ ਸਾਰਿਆਂ ਦੇ ਅੰਦਰ ਹੀ। ਅੱਲੋ ਗੈਬ ਸਗਲ ਘਟ ਭੀਤਰ, ਸਾਰਿਆਂ ਦੇ ਅੰਦਰ ਹੈ। ਹਿਰਦੇ ਲਿਓ ਵਿਚਾਰੀ, ਉਹਨੂੰ ਵਿਚਾਰ ਕੇ ਤਾਂ ਦੇਖੋ, ਸਾਰਿਆਂ ਦੇ ਅੰਦਰ ਹੀ ਹੈ। ਹਿੰਦੂ ਤੁਰਕ ਦੋਹੂ ਮੈਂ ਏਕੇ, ਕਹੇ ਕਬੀਰ ਪੁਕਾਰੇ, ਉਹ ਸਾਰਿਆਂ 'ਚ ਇੱਕੋ ਹੀ ਹੈ। ਇਹਨੂੰ ਆਪਾਂ ਵੀ ਤਾਂ ਸਮਝਣਾ ਸੀ ਭਾਈ। ਫਿਰ ਆਪਾਂ ਦੁਬਾਰਾ ਸਮਝ ਲੈਣੇ। ਭਗਤ ਜੀ ਕੀ ਸਮਝਾਉਂਦੇ ਨੇ, ਕਿਸੇ ਮੁਸਲਮ ਧਾਰਮਿਕ ਆਗੂ ਨੂੰ ਰੋਜ਼ਿਆਂ ਵੇਲੇ ਸਮਝਾਉਂਦੇ ਨੇ, ਰੋਜ਼ਾ ਧਰੇ ਮਨਾਵੇ ਅੱਲੋ ਸਵਾਦਤ ਜੀ ਸੰਘਾਰੇ। ਆਪਦੇ ਸਵਾਰਥ ਖਾਤਰ ਜੀਆਂ ਦਾ ਸੰਘਾਰ ਕਰਦਾ ਹੈ, ਸਾਹ ਦੀ ਨਾਲੀ ਕੱਟ ਕੇ ਉਹ 'ਤੇ ਕਲਮਾ ਪੜ੍ਹਦਾ ਹੈ, ਹਲਾਲ ਕਰਦਾ ਉਹਨੂੰ, ਉਹ ਤੜਫਦਾ ਹੈ। ਇਹ ਕਿਹੜਾ ਧਰਮ ਹੈ ਭਾਈ? ਹਲਾਲ ਕਰਨਾ ਸੀ ਮਨ ਦੀਆਂ ਇੱਛਾ ਨੂੰ, ਸੱਚ ਦਾ ਗਿਆਨ ਲੈ ਕੇ ਪਹਿਲੀ ਨਮਾਜ਼ ਹੋਣੀ ਸੀ। ਦੂਜੀ ਮਨ ਹਲਾਲ, ਮਨ ਦੀ ਇੱਛਾ ਨੂੰ ਹਲਾਲ ਕਰਨਾ ਸੀ, ਜੀਵ ਹਲਾਲ ਕਰਨ ਲੱਗ ਗਏ। ਤੀਜੀ ਫਿਰ ਜਦੋਂ ਮਨ ਦੀ ਇੱਛਾ ਮਰਦੀਆਂ, ਫਿਰ ਖੈਰ ਮੰਗਣੀ ਸੀਗੀ। ਸ਼ੇਖ ਫਰੀਦੇ ਖੈਰ ਦੀਜੇ ਬੰਦਗੀ, ਉਹ ਤੋਂ ਵੀ ਵਾਂਝੇ ਰਹਿ ਗਏ। ਫਿਰ ਖੈਰ ਤੋਂ ਬਾਅਦ, ਨਾਮ ਦੀ ਪ੍ਰਾਪਤੀ ਤੋਂ ਬਾਅਦ ਅੱਲਾ ਦੀ ਸਿਫਤ ਕਰਨੀ ਸੀ ਵੀ ਸਾਰਿਆਂ ਵਿੱਚ ਉਹੀ ਹੈ, ਉਹ ਚੌਥੀ ਨਮਾਜ਼ ਸੀ। ਪੰਜਵੀਂ ਸੁਣਾਏ, ਲਿੰਗ ਨੂੰ ਸੁੰਨਤ ਕਰਨ ਦੀ ਲੋੜ ਨਹੀਂ ਸੀਗੀ, ਮਨ ਨੂੰ ਸੁੰਨ ਕਰਨਾ ਸੀ, ਮਨ ਆਪੇ ਸੁੰਨ ਹੋ ਜਾਂਦਾ ਹੈ। ਇਹ ਨਮਾਜ਼ਾਂ ਗੁਰੂ ਸਾਹਿਬ ਨੇ ਸਮਝਾਈਆਂ, ਅਸੀਂ ਕਹਾਣੀਆਂ ਨਾਲ ਜੋੜਤਾ, ਉਹ ਉਲਝਾਤਾ ਕੰਮ। ਜੋ ਜੋ ਜਗਤ ਮੈਂ ਪਿਆ ਸਿਆਣਾ, ਤਿਨ ਤਿਨ ਹਰ ਆਪਣਾ ਰਾਹੋ ਚਲਾਣਾ। ਦੇਖ ਲਓ ਅੱਜ ਫਿਰ ਕਿੰਨੇ ਰਾਹ ਬਣ ਗਏ ਭਾਈ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਇਹਨੂੰ ਸਮਝੀਏ, ਵਿਚਾਰੀਏ, ਸਾਡਾ ਵੀ ਸੰਸਾਰ 'ਤੇ ਆਉਣਾ ਸਫਲ ਹੋਵੇ। ਜੋ ਗੁਰੂ ਭਗਤ ਸਾਹਿਬਾਨਾਂ ਨੇ ਆਪਾਂ ਨੂੰ ਇਹ ਮਾਰਗ ਦਿੱਤਾ ਹੈ ਸੱਚ ਦਾ, ਇਹ 'ਤੇ ਆਪਾਂ ਚੱਲਦੇ ਰਹੀਏ। ਸਰੀਰ 'ਚ ਰਹਿੰਦੇ ਰਹਿੰਦੇ ਮੁਕਤੀ ਪ੍ਰਾਪਤ ਕਰਕੇ ਆਪਾਂ ਆਪਦੇ ਘਰ ਪਹੁੰਚੀਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਧਿਆਨ ਤਾਂ ਤਾਂ ਲੱਗੂ ਜੇ ਭਾਈ ਗਿਆਨ ਹੋ। ਗਿਆਨ ਹੀ ਧਿਆਨ ਬਣ ਜਾਂਦਾ ਹੈ। ਬਾਣੀ ਸਾਨੂੰ ਇੱਕ ਦਾ ਗਿਆਨ ਕਰਾਉਂਦੀ ਹੈ, ਗਿਆਨ ਤੋਂ ਬਾਅਦ ਹੀ ਧਿਆਨ ਲੱਗੂ। ਸਾਰੇ ਕਹਿੰਦੇ ਨੇ ਧਿਆਨ ਲਾਓ, ਧਿਆਨ ਲਾਓ। ਕਿਹਦੇ ਨਾਲ ਧਿਆਨ ਲਾਉਣਾ? ਜਿਹੜੀ ਚੀਜ਼ ਸਾਨੂੰ ਦੀਂਦੀ ਹੀ ਨਹੀਂ, ਸਾਡੀ ਮਨ ਬੁੱਧੀ ਦਾ ਵਿਸ਼ਾ ਨਹੀਂ, ਉਹਦੇ ਕਿਵੇਂ ਧਿਆਨ ਲਾਵਾਂਗੇ ਆਪਾਂ? ਫਿਰ ਵੀ ਨਹੀਂ ਹਟਦੇ, ਜੱਦੋ ਜਹਿਦ 'ਚ ਲੱਗੇ ਰਹੇ ਨੇ, ਸਦੀਆਂ ਤੋਂ ਚੱਲਦਾ ਆ ਰਿਹਾ ਵਾ। ਹਠ ਯੋਗ, ਤਪ ਯੋਗ, ਅਨੇਕਾਂ ਉਪਦੇਸ਼ ਪਏ ਨੇ ਆਪਣੇ ਕੋਲ ਬਾਣੀ ਵਿੱਚ। ਅਨਕ ਤਪੱਸਿਆ ਕਰੇ ਹੰਕਾਰ, ਜਤੀ ਸਦਾਵੇ ਜੁਗਤ ਨ ਜਾਣੇ ਛੱਡ ਬਹੇ ਘਰ ਬਾਰ। ਤੀਰਥ ਵਰਤ ਔਰ ਦਾਨ ਕਰ ਮਨ ਮੇ ਧਰੇ ਗੁਮਾਨ। ਅਨੇਕਾਂ ਉਪਦੇਸ਼ ਆਪਣੇ ਕੋਲ ਪਏ, ਉਹ ਆਪਾਂ ਪੜ੍ਹ ਕੇ ਨਿਕਲ ਜਾਂਦੇ ਹਾਂ। ਨਹੀਂ ਭਾਈ, ਇਹ ਗਲਤੀ ਕਰਨੀ। ਇਹ ਮਨੁੱਖਾ ਦੇਹੀ ਲਾਸਟ ਪੌੜੀ ਆ, ਜੇ ਹੁਣ ਆਪਾਂ ਚੁੱਕ ਗਏ ਫਿਰ ਜਨਮ ਮਰਨ ਨੂੰ ਚਲੇ ਜਾਵਾਂਗੇ। ਜੋ ਨਰ ਪੌੜੀ ਤੇ ਚੁੱਕੇ ਜਨਮ ਮਰੇ ਦੁੱਖ ਪਾਇੰਦਾ। ਆਓ ਸਾਰੇ ਮਿਲ ਕੇ ਆਪਾਂ ਇਹ ਵਿਚਾਰਧਾਰਾ ਨਾਲ ਜੁੜੇ ਰਹੀਏ ਔਰ ਐਂ ਚੱਲਦੇ ਰਹੀਏ। ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ, ਜਿਵੇਂ ਨਦੀਆਂ ਨਾਲੇ ਸਮੁੰਦਰ ਨੂੰ ਨਹੀਂ ਜਾਣਦੇ, ਪਰ ਇੱਕ ਦਿਨ ਸਮੁੰਦਰ ਦਾ ਰੂਪ ਜ਼ਰੂਰ ਹੋ ਜਾਂਦੇ ਨੇ, ਉਹਨਾਂ ਦਾ ਆਪਦਾ ਵਜੂਦ ਖਤਮ ਹੋ ਜਾਂਦਾ। ਆਪਾਂ ਵੀ ਇਹ ਭਾਈ ਪ੍ਰਾਪਤੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।